ਲੋਹਾਰਾ ਦਫ਼ਤਰ ਤੋਂ ਇਹ ਵਾਰਡ ਫੀਡ ਕਰਨਾ ਪੈਂਦਾ ਸੀ। ਨੋ ਡਾਊਟ ਕਿ ਉੱਥੋਂ ਬੈਠ ਕੇ ਇੱਥੇ ਅਸੀਂ ਜਿੰਨੀਆਂ ਰੋਡਸ ਆ, ਉੱਥੋਂ ਪਲੈਨਿੰਗ ਕਰਕੇ ਕਾਫੀ ਸਾਰੀ ਤਰੱਕੀ ਇਸ ਹਲਕੇ ਦੀ ਅਸੀਂ ਕੀਤੀ ਆ, ਲੇਕਿਨ ਜਿਹੜੇ ਆਮ ਲੋਕ ਸੀਗੇ, ਉਹਨਾਂ ਲਈ ਉਸ ਦਫ਼ਤਰ ਤੇ ਜਾਣਾ ਦੂਰੀ ਬਣਦੀ ਸੀਗੀ। ਸੋ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅਸੀਂ ਵਾਰਡ ਨੰਬਰ 27 ਦੇ ਵਿੱਚ 32, ਜਿਹਦੇ ਨਾਲ 32 ਵੀ ਲੱਗਦਾ ਤੇ 31 ਵੀ ਲੱਗਦਾ, ਇਹ ਤਿੰਨ ਵਾਰਡ ਇਹਦੇ ਨਾਲ ਟੱਚ ਕਰਦੇ ਆ, ਤੇ ਇੱਥੇ ਅੱਜ ਦਫ਼ਤਰ ਖੋਲ੍ਹਿਆ ਤਾਂ ਕਿ ਜਿੰਨੀਆਂ ਸਰਕਾਰੀ ਸੁਵਿਧਾਵਾਂ ਨੇ, ਯੂਪੀ ਬਿਹਾਰ ਤੋਂ ਆਏ ਜਿਹੜੇ ਸਾਡੇ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਲਈ ਕੋਈ ਵੀ ਬੰਦਾ ਸਾਡਾ, ਕੋਈ ਵੀ ਪਰਿਵਾਰ ਦਾ ਸਾਡਾ ਮੈਂਬਰ ਇਹਨਾਂ ਜਿਹੜੀਆਂ ਸਰਕਾਰੀ ਸਕੀਮਾਂ ਉਹਨਾਂ ਤੋਂ ਵਾਂਝਾ ਨਾ ਰਹਿ ਸਕੇ। ਇਸ ਲਈ ਅਸੀਂ ਇਸ ਸ਼ੇਰਪੁਰ ਦੇ ਅੰਦਰ ਅੱਜ ਦਫ਼ਤਰ ਜਿਹੜਾ ਖੋਲ੍ਹਿਆ ਤਾਂ ਕਿ ਆਮ ਬੰਦੇ ਦੀ ਜਿਹੜੀ ਪਹੁੰਚ ਆ ਈਜ਼ੀ ਹੋ ਜਾਵੇ।
ਜੀ, ਲੱਗ ਰਿਹਾ ਕਿ ਇਸ ਏਰੀਆ ਦੇ ਵਿੱਚ ਕਿਉਂਕਿ ਫੈਕਟਰੀ ਵਰਕਰਸ ਕਾਫੀ ਹੈਗੇ ਨੇ, ਯੂਪੀ ਬਿਹਾਰ ਦੀ ਲੇਬਰ ਵੀ ਹੈ ਔਰ ਜਿਸ ਤਰ੍ਹਾਂ ਅਨਸਿਕਿਉਰ ਆਪਣੇ ਆਪ ਨੂੰ ਮੰਨਦੇ ਸੀਗੇ, ਤੇ ਇਹਦੇ ਨਾਲ ਸਿਕਿਉਰਿਟੀ ਕਿੰਨੀ ਰਹੇਗੀ ਜੀ ਇਸ ਏਰੀਆ 'ਚ?
ਪਹਿਲੀ ਗੱਲ ਤਾਂ ਇੱਥੇ ਜਿਹੜੀ ਆਬਾਦੀ ਆ ਬੜੀ ਸੰਘਣੀ ਆ, ਜ਼ਿਆਦਾ ਪ੍ਰਵਾਸੀ ਲੋਕ ਇੱਥੇ ਰਹਿੰਦੇ ਨੇ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਤਿੰਨ ਮੁਹੱਲਾ ਕਲੀਨਿਕ, ਪੂਰੇ ਪੰਜਾਬ ਦੇ ਵਿੱਚ ਇੱਕ ਪਹਿਲਾ ਵਾਰਡ ਹੋਊਗਾ ਜਿਹਦੇ ਵਿੱਚ ਤਿੰਨ ਮੁਹੱਲਾ ਕਲੀਨਿਕ ਨੇ, ਜਿਹੜੇ ਕਿ ਆਪਣੀ ਸਰਕਾਰ ਬਣਦਿਆਂ ਸਾਰ ਹੀ ਅਸੀਂ ਇੱਥੇ ਬਣਾਏ ਆ। ਮਤਲਬ ਉਸ ਤੋਂ ਬਾਅਦ ਜਿੰਨੀਆਂ ਸੜਕਾਂ ਸੀਗੀਆਂ, ਜਦੋਂ ਬਾਰਿਸ਼ ਸੀਗੀ, ਸਪਰਿੰਗਡੇਲ ਰੋਡ ਤੇ ਬਹੁਤ ਵੱਡਾ ਵੱਡਾ ਪਾਣੀ ਖੜਾ ਹੁੰਦਾ ਸੀਗਾ, 3-3, 3.5-3 ਫੁੱਟ, ਤੇ ਮੈਂ ਖੁਦ ਆ ਕੇ ਉੱਥੇ ਜਿਹੜਾ 24 ਇੰਚ ਸੀਵਰ ਜਿਹੜਾ ਇੱਕ ਮਹੀਨੇ ਦੇ ਅੰਦਰ ਅੰਦਰ ਪਵਾ ਕੇ ਗਈ ਹਾਂ। ਤੇ ਰੋਡਸ ਜਿਹੜੀਆਂ 25 ਸਾਲ ਤੋਂ ਕਿਸੇ ਨੇ ਬਣਾਈਆਂ ਨਹੀਂ ਸੀ, ਉਹ ਰੋਡਸ ਬਣਾਈਆਂ। ਜਿੱਥੇ ਪਾਣੀ ਦੀਆਂ ਪਾਈਪਾਂ ਪੈਣ ਵਾਲੀਆਂ ਸੀ, ਪਾਣੀ ਦੀਆਂ ਪਾਈਪਾਂ ਪਾਈਆਂ। ਜਿੱਥੇ ਸੀਵਰ ਦੇ ਪਾਈਪ ਪੈਣ ਵਾਲੇ ਸੀ, ਉਹ ਪਾਏ। ਔਰ ਨੈਕਸਟ ਮੰਥ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਿਜਲੀ ਦੀਆਂ ਤਾਰਾਂ ਦਾ ਜਾਲ ਬਣਿਆ, ਜਿੱਥੇ ਖੰਭੇ ਜਿਹੜੇ ਵਿੰਗੇ ਟੇਢੇ ਹੋਏ ਆ ਜਾਂ ਜਿਹੜੀਆਂ ਵਾਇਰਸ ਚੇਂਜ ਕਰਨ ਵਾਲੀਆਂ, ਉਹ ਉਹਨਾਂ ਦੀ ਸ਼ੁਰੂਆਤ ਕਰਾਂਗੇ। ਤੇ ਦੂਸਰੀ ਰਹੀ ਗੱਲ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਆ ਤੇ ਇੱਥੇ ਤਿੰਨ ਸਕੂਲ ਨੇ ਸਾਡੇ ਸਰਕਾਰੀ, ਉਸ ਟਾਈਮ ਤੋਂ ਲੈ ਕੇ ਮੇਰੇ ਹਿਸਾਬ ਨਾਲ ਕਦੇ ਮਿਸਤਰੀ ਇਹਨਾਂ ਸਕੂਲਾਂ 'ਚੋਂ ਹਟਿਆ ਹੀ ਨਹੀਂ, ਲੇਕਿਨ ਸਕੂਲਾਂ ਦੀ ਹਾਲਤ ਸੁਧਰੀ ਹੈ। ਮਾਨ ਸਾਹਿਬ ਦੇ ਕੀਤੇ ਹੋਏ ਵਾਅਦੇ ਅਸੀਂ ਇੱਕ ਇੱਕ ਕਰਕੇ ਪੂਰਾ ਕਰਦੇ ਹਾਂ। ਬੜੀ ਜਲਦੀ ਜਿਹੜਾ ਸਾਡਾ ਭੈਣਾਂ ਦਾ ਵਾਅਦਾ ਵਾ 1100 ਰੁਪਏ ਦਾ, ਉਹ ਵੀ ਅਸੀਂ ਪੂਰਾ ਕਰਾਂਗੇ। ਔਰ ਇੱਕ ਬਹੁਤ ਵੱਡਾ ਉਪਰਾਲਾ ਮਾਨ ਸਾਹਿਬ ਦਾ ਜਿਹੜਾ 10 ਲੱਖ ਦਾ ਗਰੀਬ ਪਰਿਵਾਰਾਂ ਦੇ ਲਈ ਬੀਮੇ ਦਾ ਕੀਤਾ। ਔਰ ਬੜੀ ਜਲਦੀ ਅਸੀਂ ਜਿਹੜੀ ਤੀਰਥ ਯਾਤਰਾ ਪਹਿਲਾਂ ਵੀ ਇਸ ਹਲਕੇ ਤੋਂ ਕਰਦੇ ਰਹੇ ਹਾਂ, ਇੱਥੋਂ 40 ਸੈਕਟਰ ਤੋਂ ਸਾਡੀਆਂ ਪਹਿਲਾਂ ਵੀ ਬੱਸਾਂ ਬਜ਼ੁਰਗਾਂ ਨੂੰ ਯਾਤਰਾ ਕਰਵਾ ਕੇ ਆਈਆਂ, ਉਹ ਦੁਬਾਰਾ ਸ਼ੁਰੂ ਕਰਨ ਜਾ ਰਹੇ ਹਾਂ। ਔਰ ਮੈਂ ਖੁਦ 3 ਤੋਂ 4 ਘੰਟੇ ਇਸ ਵਾਰਡ ਦੇ ਵਿੱਚ ਰਹੂੰਗੀ ਤਾਂ ਕਿ ਲੋਕਾਂ ਨੂੰ ਮਤਲਬ ਇਹ ਨਾ ਹੋਵੇ ਵੀ ਸਾਨੂੰ ਔਖਾ ਹੁੰਦਾ, ਕੋਈ ਮੋਹਰ ਲਵਾਉਣੀ ਆ, ਕੋਈ ਕੰਮ ਕਰਵਾਉਣਾ, ਕਿਸੇ ਵੀ ਕਿਸਮ ਦਾ ਕੰਮ ਆ, ਉੱਥੇ ਮੈਂ ਖੁਦ ਰਹੂੰਗੀ। ਜਾਂ ਰਹੀ ਗੱਲ ਸੁਰੱਖਿਆ ਦੀ, ਤੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਦੀ ਡਿਊਟੀ ਫਿਕਸ ਕੀਤੀ ਜਾਊਗੀ, ਤਾਂ ਕਿ ਜਿਹੜਾ ਲੋਕਾਂ ਦੇ ਮਨ 'ਚ ਇੱਕ ਡਰ ਹੈ, ਉਹ ਡਰ ਨਾ ਰਹੇ।
ਲੋਕਾਂ ਨੂੰ ਕੀ ਕਹਿੰਦੇ?
ਲੋਕਾਂ ਨੂੰ ਮੈਂ ਕਹਿੰਦੀ ਆ ਕਿ ਇਹ ਜੇ ਬਦਲਣਾ, ਪਹਿਲਾਂ ਆਪਣੇ ਆਪ ਨੂੰ ਬਦਲਣਾ ਪਊਗਾ, ਕਿ ਕਈ ਚੀਜ਼ਾਂ ਹੁਣ ਇਸ ਮੈਂ ਵਾਰਡ ਦੇ ਵਿੱਚ ਪ੍ਰੋਬਲਮ ਨੇ, ਉਹ ਛੋਟੀਆਂ-ਛੋਟੀਆਂ ਪ੍ਰੋਬਲਮ ਤਾਂ ਹੀ ਦੂਰ ਹੋਣਗੀਆਂ ਜੇ ਅਸੀਂ ਇੱਕ ਸਾਰੇ ਜਾਣੇ ਜਨ ਸੰਪਰਕ ਕਰਕੇ ਇੱਕ ਮੁਹਿੰਮ ਚਲਾਵਾਂਗੇ। ਜਿਵੇਂ ਨਸ਼ੇ ਦੀ ਸਮੱਸਿਆ, ਨਸ਼ਾ ਬਿਲਕੁਲ ਖਤਮ ਹੋ ਸਕਦਾ ਇਸ ਵਾਰਡ 'ਚੋਂ, ਕਾਫੀ ਹੱਦ ਤੱਕ ਕੀਤਾ ਵੀ ਆ, ਪਰ ਲੋਕਾਂ ਨੂੰ ਇੱਕ ਜਨ ਸੰਪਰਕ ਦੇ ਨਾਲ ਇੱਕ ਚੇਨ ਬਣਾ ਕੇ ਸਾਡਾ ਸਾਥ ਦੇਣਾ ਪਊਗਾ, ਕਿਉਂਕਿ ਸਾਡੀ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਕਿਤੇ ਵੀ ਨਸ਼ਾ ਵੇਚਣ ਨਹੀਂ ਦੇਣਾ। ਜਿਹੜੇ ਵੇਚਦੇ ਆ, ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਖੁਦ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਜਾਂ ਤਾਂ ਸਾਡਾ ਹਲਕਾ ਛੱਡ ਦਿਓ ਜਾਂ ਆਪਣਾ ਧੰਦਾ ਬਦਲ ਲਓ।
ਬਸ ਠੀਕ।
ਦਫ਼ਤਰ ਖੋਲ੍ਹਿਆ ਜੀ, ਕਿੰਨੀ ਖੁਸ਼ੀ ਹੋ ਰਹੀ ਹੈ ਔਰ ਕੀ ਲੱਗਦਾ ਹੈ ਕਿੰਨਾ ਕੁ ਕੰਮ ਲੋਕਾਂ ਨੂੰ ਫਾਇਦਾ ਹੋਊਗਾ?
ਔਰ ਸਾਰੇ ਹਲਕਾ ਸ਼ੇਰਪੁਰ ਦੇ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਅੱਜ ਐਮਐਲਏ ਸਾਹਿਬ ਨੇ ਤੁਹਾਡੇ ਵਿੱਚ ਇਹ ਦਫ਼ਤਰ ਖੋਲ ਕੇ ਤੁਹਾਡੀ ਸੁਵਿਧਾ ਜਿਹੜੀ ਆਪਕੀ ਸਰਕਾਰ ਆਪਕੇ ਦੁਆਰ ਦਾ ਜਿਹੜਾ ਉਹਨਾਂ ਨੇ ਇਹ ਪਹਿਲ ਦੇ ਆਧਾਰ ਤੇ ਕੰਮ ਕੀਤਾ, ਉਹ ਬਹੁਤ ਸ਼ਲਾਘਾਯੋਗ ਆ।
ਦੇਖੋ ਜੀ, ਸਾਡੇ ਵਾਰਡ ਦੇ ਵਿੱਚ ਮੈਡਮ ਨੇ ਜੋ ਦਫ਼ਤਰ ਖੋਲ੍ਹਿਆ ਵਾ, ਸਾਨੂੰ ਉਹਦੀ ਬਹੁਤ ਖੁਸ਼ੀ ਹੋ ਰਹੀ ਆ, ਕਿਉਂਕਿ ਸਾਡੇ ਵਾਰਡ ਦੇ ਵਿੱਚ ਬਹੁਤ ਜ਼ਰੂਰਤ ਸੀ ਇਸ ਦਫ਼ਤਰ ਦੀ। ਇਹ ਦਫ਼ਤਰ ਜਿਹੜਾ ਸੀਗਾ ਜੀ, ਸਾਨੂੰ ਉੱਧਰ ਸਾਡੇ ਪਬਲਿਕ ਨੂੰ ਉੱਧਰ ਜਾਣਾ ਪੈਂਦਾ ਸੀ ਬਾਪੂ ਮਾਰਕੀਟ। ਬਾਪੂ ਮਾਰਕੀਟ ਜਾਣ ਕਰਕੇ ਸਾਡੇ ਲੇਬਰ ਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ। ਜਿਸ ਕਰਕੇ ਅਸੀਂ ਮੈਡਮ ਸਾਡੇ ਵਾਰਡ ਦੇ ਵਿੱਚ ਦਫ਼ਤਰ ਖੋਲ੍ਹਿਆ, ਸਾਨੂੰ ਬਹੁਤ ਖੁਸ਼ੀ ਦੀ ਗੱਲ ਆ। ਜਿਸ ਕਰਕੇ ਸਾਡੇ ਵਾਰਡ ਦਾ ਵਿਕਾਸ ਹੋਊਗਾ।
ਔਰ ਇੱਕ ਚੀਜ਼ ਮੈਂ ਹੋਰ ਜ਼ਰੂਰ ਕਹਿਣਾ ਚਾਹਾਂਗਾ, ਯੁੱਧ ਨਸ਼ੇ ਵਿਰੁੱਧ ਦਾ
ਸਾਡੀ ਪੂਰੀ ਟੀਮ ਨੂੰ ਬਹੁਤ ਜ਼ਿਆਦਾ ਸਹਿਯੋਗ ਆ ਤੁਹਾਡਾ। ਸਤਿ ਸ੍ਰੀ ਅਕਾਲ ਜੀ।
ਕਿਹੜੇ ਕਿਹੜੇ ਕੰਮ ਇੱਥੇ ਦੇ ਜਿਹੜੇ ਪੈਂਡਿੰਗ ਹੈਗੇ ਰਹਿੰਦੇ ਆ?
ਕੋਆਰਡੀਨੇਟਰ ਹੋਣ ਦੇ ਨਾਤੇ ਅੱਜ ਜੋ ਭਗਵੰਤ ਮਾਨ ਸੀਐਮ ਸਰਕਾਰ ਨੇ ਜੋ ਇਹ ਪਹਿਲ ਕੀਤੀ ਆ, ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਆ, ਇਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇਹ ਕਦਮ ਇਸ ਵੱਲ ਵਧਾਇਆ।
ਦੇਖੋ ਜੀ, ਸਾਡੇ ਵਾਰਡ ਦੇ ਵਿੱਚ ਜਿਹੜੇ ਜੀ ਸਾਡੇ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੈਗਾ ਕਿ ਜਿਹੜਾ ਮੈਡਮ ਨੇ ਨਹੀਂ ਛੱਡਿਆ। ਸਾਡੇ ਵਾਰਡ ਦੇ ਵਿੱਚ ਸਾਰੇ ਕੰਮ ਹੋ ਗਏ ਜੀ, ਜੋ ਸੜਕਾਂ ਦੇ ਨੇ, ਸਟਰੀਟ ਲਾਈਟਾਂ ਦੇ ਨੇ, ਸੀਵਰੇਜ ਦੇ ਨੇ, ਸਾਰੇ ਮੈਡਮ ਨੇ ਸਾਡੇ ਵਾਰਡ ਦੇ ਕੰਮ ਕਰਵਾਏ ਨੇ। ਅਸੀਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ
ਕਿੰਨੀ ਖੁਸ਼ੀ ਹੋ ਰਹੀ ਹੈ ਅੱਜ?
ਸਾਡੇ ਇਲਾਕੇ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ।
ਔਰ ਸਾਡੇ ਹਲਕੇ ਦੇ ਐਮਐਲਏ ਮੈਡਮ ਜਿੰਦਰਪਾਲ ਕੌਰ ਛੀਨਾ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਨੇ ਮੁਹਿੰਮ ਛੇੜਨ ਤੋਂ ਪਹਿਲਾਂ ਹੀ ਇਸ ਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਮੈਂ ਇਹਨਾਂ ਨੂੰ ਦਿਲੋਂ ਵਧਾਈਆਂ ਦਿੰਦਾ ਹਾਂ ਔਰ ਮੈਂ ਤੁਹਾਡੇ ਸਾਰਿਆਂ ਦਾ ਹੀ ਬਹੁਤ
ਸਾਡੇ ਇਲਾਕੇ ਦੇ ਜਿਹੜੇ ਸਾਡੇ ਲੇਬਰ ਵੀਰ ਨੇ, ਸਾਡੇ ਜਿਹੜੇ ਸਾਡੇ ਜੋ ਬਿਹਾਰ ਦੇ ਨੇ, ਯੂਪੀ ਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ, ਕਿਉਂਕਿ ਉਹਨਾਂ ਦੇ ਵਾਰਡ ਦੇ ਵਿੱਚ ਜੋ ਸਾਡੀ ਮੈਡਮ ਰਾਜਿੰਦਰ ਪਾਲ ਕੌਰ ਜੀ ਨੇ ਆਪਣਾ ਦਫ਼ਤਰ ਖੋਲ੍ਹਿਆ ਹੈ, ਸਾਡੇ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਠੀਕ ਹੈ ਜੀ।
ਸ਼ੁਕਰਗੁਜ਼ਾਰ ਹਾਂ ਕਿ ਤੁਸੀਂ
अमित कुमार नाम है जी मेरा। मैं अपना वार्ड नंबर 27 से मैडम को अपना यहाँ आज आम आदमी पार्टी का ऑफिस खुला है, इसके उसमें आप सबको हम यही अर्जी लाएंगे कि जिसने भी 27 नंबर वार्ड के अंदर जो भी काम करवाना है, कहीं भी जाने की कोई जरूरत नहीं है, सीधा अपना एमएलए साहब के पास आओ। ऑफिस के अंदर यहाँ हर तरह का सरकारी काम जो भी होगा, सब काम होगा। किसी को कहीं भी जाने की दिक्कत नहीं है, कोई यहाँ पैसा लगेगा नहीं, यहाँ कुछ नहीं लगना। किसी को कोई काउंसलर के पास जाते, खुद अपने पास हमारे एमएलए साहब बैठे हैं शेरपुर वार्ड नंबर 27 के लिए। सारे काम यही होंगे जी, जो सरकारी काम है सारे यहीं पे होंगे। अगर सरकारी है, कोई प्राइवेट में भी अगर कोई अड़चन है तो हम मैडम से विनती करके काम करवाएंगे आपके। तन मन धन से हर तरह से मैडम के साथ लग के चाहेंगे दोबारा यही पार्टी रिपीट हो 2027 में हमें मैडम को कैबिनेट मंत्री देखने का हमको मौका मिले।
क्या क्लास के काम कर चुके हैं अब तक?
हम काम 44 काम कर चुके हैं जी। यही हम उम्मीद कर रहे हैं कि रूटीन में ये जो 44 हुए हैं, ये आगे 144 हो जाए।
कोई मांगे भी बताई आज की?
तब मांगे किसी की वो नहीं खाली नहीं जाएगी। जो भी मांगे, यहाँ अभी ओपनिंग हुई है दफ्तर की, जो भी मांग होएगी किसी की हम खाली नहीं जाने देंगे किसी को, चाहे जो भी है इसके अंदर सबका काम डंके की चोट पे होगा आम आदमी पार्टी की तरफ से।